ਕਰਦਾ ਅਧਿਪਤਨ ਸ਼੍ਰੋਮਣੀ ਕੰਡਲ ਕਰ ਗਿਆ ਹੋਇਆ ਕੁਝ ਅਜੀਬ ਫੈਸਲੇ ਲਾਇਏ ਜਿਸ ਨਾਲ ਸੰਪਤਕ ਰੂਪ ਦੇ ਅਕਲੋਂ ਬਹੁਤ ਭਾਰੇ ਤਾਂ ਲੱਗੇ ਸ਼੍ਰੋਮਣੀ ਅਦਾਲੇ ਦਾ ਹਾਲਤ ਬਹੁਤ ਪਤਲੀ ਹੋਈ ਸਿੱਧੇ ਤਰ੍ਹਾਂ ਬਹੁਤ ਭਾਰੇ ਤਾਂ ਹੋਇਆ ਇਸੇ 2007 ਤੋਂ 2017 ਤੱਕ

پیش ہو کے شری اکال تخت کی طرح جی ہزوری سکھ سنگت سبان اپنے ہوئے گنا چی اکال تخت صاحب ਇਸ ਦੌਰਾਨ ਤੇ ਪਾਰਸ ਵਿੱਚ ਬੱਤੇ ਸਰ ਸਰਸਤੇ ਰੋਲ ਫੈਸਲਾ ਹੋਇਆ ਕਿ ਸੁਖਵੀਰ ਸਿੰਘ ਬਾਦਲ ਹੈ ਬਸੌਰ ਦਿੱਤੀ ਮੁੱਖ ਮੰਤਰੀ ਜਨ ਸਰਕਾਰ ਅਸិਪਦਾਂ ਸ਼੍ਰੋਮਣੀ ਕੰਡਨ ਕਰ ਦਿੱਤਾ ਹੋਇਆ ਕੁਝ ਅਜੀਬ ਫੈਸਲੇ ਲਾਇਏ ਜਿਸ ਨਾਲ ਪੰਖ ਰੂਪ ਦੇ ਐਕਸ਼ਨ ਬਹੁਤ ਭਾਰੇ ਤਾਂ ਲੱਗੇ ਸ਼੍ਰੋਮਣੀ ਅਦਾਲੇ ਦਾ ਹਾਲਤ ਬਹੁਤ ਪਤਲੀ ਹੋਈ ਸਿੱਖ ਹਿੱਤਾਂ ਬਹੁਤ ਭਾਰੇ ਤਨ ਹੋਇਆ ਇਸੇ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਸਿੱਖ ਕੈਬਨਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟਿਕਟਾ 15 ਦਿਨਾਂ ਦੇ ਅੰਦਰ ਅੰਦਰ ਲਿਖਤੀ ਰੂਪ ਵਿੱਚ ਦੇਸ਼ ਹੋ ਕੇ ਜਿਹੜੀ ਆਕਾਫਤ ਸਰਦ ਜੀ ਵਿਖੇ ਦੇਣ ਸੁਖਬੀ ਸਿੰਘ ਬਾਦਲ ਜਨਾਟਰ ਮਾਰੇ ਸਿੱਖ ਦੀ ਤਰ੍ਹਾਂ